ਅੱਜ ਜਿਹੜੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆਂ ਇਹ ਅਸੀਂ 80 ਨੰਬਰ ਕੋਖਦਮਾ ਜਿਹੜਾ 13524 ਨੂੰ ਦਰਜ ਕੀਤਾ ਸੀਗਾ 380 6411 ਦੇ ਤੋ ਬਾਅਦ ਜਿਹੜਾ ਹੈਗਾ ਵਾਧਾ ਜੁਰਮ ਜਿਹੜਾ ਹੈਗਾ 411 ਦਾ ਹੋਇਆ ਸੀਗਾ ਇਹਦੇ ਵਿੱਚ ਅਸੀਂ ਸੁਖਪ੍ਰੀਤ ਸਿੰਘ ਪੁੱਤਰ ਅਜੀਤ ਸਿੰਘ ਕਾਲੇਵਾਲ ਦਾ ਥਾਣਾ ਘਰਿੰਡੇ ਦਾ ਜਿਹੜਾ ਗ੍ਰਿਫਟਾਰ ਕੀਤਾ ਹੈਗਾ ਔਰ ਇਹਦੀ ਥੋੜੀ ਜੀ ਮੈਂ ਕੇਸ ਮੈਂ ਹਿਸਟਰੀ ਦੱਸਦਾ ਇਹਦਾ ਵਿੱਚ ਇਸ ਤਰ੍ਹਾਂ ਸੀਗਾ ਕਿ ਜਿਹੜੇ ਆਪਣੇ ਮਨੀਸ਼ ਨੇ ਜਾਜੀ ਹੈਗੇ ਨੇ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦੇ ਡਰਾਈਵਰ ਰੱਖਿਆ ਸੀਗਾ ਇਹ ਮੁੰਡੇ ਨੂੰ ਸੋਕਫਰੀ ਤੋਂ ਹੋਰੇਨੋ ਹਫ਼ਤਾ ਖੋਇਆ ਸੀਗਾ ਕੰਮਕਾਰ ਦੇ ਨੂੰ ਇੱਕ ਦਿਨੇ ਸਾਰੇ ਜਿਹੜੇ ਸੀਗੇ ਬਾਹਰ ਗਏ ਹੋਏ ਸੀਗੇ ਕੰਮਕਾਰ ਦੇ ਵਿੱਚ ਇਹਨੂੰ ਪਤਾ ਸੀਗਾ ਕਿ ਇਹਨਾਂ ਦੇ ਘਰ ਦੇ ਵਿੱਚ ਚਾਬੀਆਂ ਜਿਹੜੀਆਂ ਹੈਈਆਂ ਕਿਸੇ ਜਗ੍ਹਾ ਦੇ ਉੱਤੇ ਰੱਖੀਆਂ ਹੁੰਦੀਆਂ ਨੇ ਉਹਦੇ ਉੱਤੋਂ ਇਹਨਾਂ ਨੇ ਚਾਬੀਆਂ ਲਾ ਕੇ ਤੇ ਇਹਨਾਂ ਦੇ ਘਰ ਜਿਹੜੀ ਆ ਸੋਨੇ ਦੀਆਂ ਜਿਹੜੀਆਂ 6 ਜਿਹੜੀਆਂ ਸੀਗੀਆਂ ਸੋਨੇ ਦੀਆਂ ਚੂੜੀਆਂ 70000 ਰੁਪਇਆ ਇੱਕ ਟੁੱਟਿਆ ਹੋਇਆ ਬ੍ਰੇਸਲੇਟ ਸੋਨੇ ਦਾ ਸੀਗਾ ਔਰ ਇੱਕ ਆਰਟੀਫੀਸ਼ੀਅਲ ਕੜਾ ਸੀਗਾ ਉਹ ਜਿਹੜਾ ਸੀਗਾ ਇਹਨੇ ਚੋਰੀ ਕਰ ਲਿਆ ਦੌਰਾਨੇ ਤਫਤੀਸ਼ ਜਿਹੜੀ ਹੈਗੀ ਆ ਸਾਡੇ ਐਸ ਐਚਓ ਸਿਵਲ ਲਾਈਨ ਨੇ ਔਰ ਏ ਸੀ ਬੀ ਸਾਹਮਣ ਬਹੁਤ ਵਧੀਆ ਵੇਦ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਮੀਡੀਏਟਲੀ ਰਾਉਂਡ ਅਪ ਕਰਕੇ ਔਰ ਇਹਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚੋਰੀ ਹੋਈਆਂ ਸੀਗੀਆਂ ਉਹ ਬਰਾਮਦ ਕਰ ਲਿਆ ਨੇ ਔਰ ਇਹਦੇ ਨਾਲ ਜਿਹੜਾ ਇਹਦੇ ਮੋਟਰਸਾਈਕਲ ਜਿਹੜਾ ਨੇ ਬਲੇਕਟਰੀ ਨਾਲ ਵਗਿਆ ਸੀ ਆ ਵਾਰਦਾਤ ਦੇ ਵਿੱਚ ਉਹ ਵੀ ਜਿਹੜਾ ਹੈਗਾ ਫੜ ਲਿਆ ਹੈਗਾ ਤੇ ਸਰ ਕਿੰਨੇ ਸਾਲ ਤੋਂ ਡਰਾਈਵਰ ਸੀਗਾ ਜੀ ਇਹਨੂੰ 7 ਦਿਨ ਪਹਿਲਾਂ ਹੀ ਡਰਾਈਵਰ ਰੱਖਿਆ ਸੀਗਾ ਹਜੇ ਤੇ 7 ਦਿਨ ਤੋਂ ਫਿਰ ਭੇਤ ਪਾ ਗਿਆ ਪੀਣਾ ਦੇ ਘਰ ਦੇ ਵਿੱਚ ਚਾਪੀਆਂ ਜਿੱਦਾਂ ਲੇਡੀ ਜਦੋਂ ਕਹੇ ਸੀਗੇ ਕਿੱਥੇ ਸੀਗਾ ਕਿਤੇ ਰਹੀ ਸੀ ਸੋ ਇਹਦੀ ਮਨਸ਼ਾ ਜਿਹੜੀ ਸੀਗੀ ਇਹਦੀ ਪੁੱਛ ਕੇ ਇਸ ਤਰ੍ਹਾਂ ਨੇ ਆਇਆ ਕਿ ਜਿਹੜਾ ਹੈਗਾ ਬਹੁਤ ਜਲਦੀ ਅਮੀਰ ਬਨਣਾ ਚਾਹੁੰਦਾ ਸੀਗਾ ਉਸ ਦੇ ਚੱਕਰ ਦੇ ਵਿੱਚ ਤੇ ਕਿੰਨੇ ਘਸਾਲੂ ਡਿਲੀਵਰੀ ਕਰ ਰਹੇ ਹੋ ਜਿਹੇ ਨਾਲ ਨਹੀਂ ਇਹਨਾਂ ਕੋਲ 7 ਦਿਨ ਪਹਿਲਾਂ ਹੀ ਲੱਗਾ ਆ ਇਸ ਤੋਂ ਪਹਿਲਾਂ ਕੀ ਕਰਦਾ ਸੀ ਇਸ ਤੋਂ ਪਹਿਲਾਂ ਦੇ ਬਸ ਉਦਾਂ ਹੀ ਗੱਡੀ ਗੁੱਡੀ ਚਲਾਉਂਦਾ ਰਿਹਾ ਪਹਿਲਾਂ ਵੀ ਕਿਸੇ ਇਸ ਚੀਜ਼ ਨੂੰ ਲੋਪ ਰਿਹਾ ਨਹੀਂ ਹਾਈ ਤੱਕ ਇਹਦੀ ਜਿਹੜੀ ਹੈ ਕੋਈ ਟ੍ਰਿਬਲ ਹੈ ਬੜਿਆ ਕਿੰਨਾ ਤੇ ਹਾਂਜੀ ਪੜਿਆ ਇਹ ਪਲੱਸ 2 ਕੀਤੀ ਹੋਈ ਹੈ ਜੀ ਜੀ ਪਰ ਲਾਲਾ ਜੀ ਮਾਰ ਗਿਆ ਕਿ ਜਲਦਾ ਅਮੀਰ ਬਨ ਜੇ ਜਿਹੜੇ ਹੈਗੇ ਆ ਉਹਦੇ ਵਿੱਚ ਜੀ ਸਬ ਟੋਟਲ ਗਿਆਨਾ ਪਾ ਕੇ ਕਿੰਨੀ ਕਿੰਨੀ ਰਿਕਵਰੀ ਹੋਈ ਏ ਟੋਟਲ ਜਿਹੜੀ ਹੈਗੀ ਆ 85 ਗ੍ਰਾਮਸ ਆਫ ਜਿਹੜੀ ਹੈਗੀ ਆ ਸੋਨੇ ਦੀ ਹੈਗੀ ਆ ਤੇ ਨਾਲ ਜਿਹੜਾ ਹੈਗਾ 70000 ਰੁਪਏ ਕਿਹਾ ਹੈ ਟੋਟਲ ਲੁੱਟ ਕਿੰਨੀ ਦੀ ਕਰਦੇ ਨੇ ਤੁਸੀਂ ਆਪ ਸਾਹਿਬ ਲਾ ਲੋ ਕਿ 88 ਜੋ ਅੱਜ ਦਾ ਸੋਨੇ ਦਾ ਰੇਟ ਹੈਗਾ ਇੰਟਰ ਕਾਪਸ ਜਿਹੜੀ ਫੈਮਲੀ ਨੇ ਲੁੱਟ ਕੇ ਨਿਕਲੇ ਉਹ ਹੀ ਜਿਹੜੀਆਂ ਚੀਜ਼ਾਂ ਲਖਾਈ ਸੀ ਉਹੀ ਰਿਕਵਰੀ ਹੋ ਗਈ ਸਾਰੇ ਲਖਾਇਆ ਉਹਨਾਂ ਨੇ ਲਖਾਇਆ ਸੀਗਾ 70000 ਲਖਾਇਆ ਸੀ ਉਹ ਵੀ ਪੂਰਾ ਬ੍ਰਾਹਮਣ ਹੋਵੇ ਹਾਂਜੀ ਹਾਂਜੀ ਸਾਰਾ ਜਦੋਂ ਵਾਰਦਾ ਤੁਹੀ ਬੜੀ ਸੰਤਰੀ ਮਤੀ ਸੀ ਤੋਂ ਬਾਅਦ ਫਿਰ ਕਿਉਂ ਇਹ ਉਨੇ ਧਿਆਨ ਨਾਲ ਹੋਇਆ ਸਾਰਾ ਕੰਮ ਨਾਲ ਦੇਖੋ ਜੀ ਇਹ ਤਾਂ ਜਿਹੜੀਆਂ ਹੈਗੀਆਂ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ ਉਹ ਸ਼ੇਅਰ ਨਹੀਂ ਤੁਹਾਡਾ ਕੀਤੇ ਜਾਂ ਜਾ ਸਕਦੀਆਂ ਬਟ ਇਹ ਜੀ ਕਾਫੀ ਹਾਰਡ ਵਰਕ ਕਰਕੇ ਟੈਕਨੀਕਲੀ ਦਨ ਬਹੁਤ ਹੋਰ ਐਨਾਲਾਈਸਿਸ ਕਰਕੇ ਇਹ ਚੋਰ ਨੂੰ ਜਿਹੜਾ ਸੀਗਾ ਉਹ ਫੜ ਲੈ ਸੋ ਕਿ ਕਈ ਲੋਕ ਐਸਪਰ ਮੇ ਡਰਾਈਵਰ ਰੱਖ ਲੈਂਦੇ ਨੇ ਜਿਨ੍ਹਾਂ ਦੀ ਕੋਈ ਨੋਲੇਜ ਨਹੀਂ ਕਈ ਵਾਰ ਤੁਸੂਲ ਕਿਹਾ ਹੋਈ ਜਾਂਦਾ ਕਿ ਹਰੇਕ ਕਿਰਤੀ ਦਾ ਜਿਹੜਾ ਮਾਇਰ ਗੱਲ ਤੁਸੀਂ ਜੀ ਲੱਗਦਾ ਹੈ ਕਿ ਇਹ ਤਾਂ ਕਰਕੇ ਲੋਕ ਜਿਹੜਾ ਇਸ ਤਰ੍ਹਾਂ ਦੇ ਕ੍ਰਾਈਮ ਨੂੰ ਜਿਹੜਾ ਪੁਲਿਸ ਕਰਦੇ ਨੇ ਔਰ ਕੀ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਲੋਕ ਵਸਤੇ ਡਰਾਈਵਰ ਰੱਖ ਲੈਂਦੇ ਨੇ ਤੇ ਕੀ ਇਨਫੋਰਮੇਸ਼ਨ ਦੇ ਦਿੰਦੇ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਮੈਂ ਤੁਹਾਡੀ ਮਾਤੇ ਮਰਾਈ ਤੁਹਾਡੇ ਸਾਰੇ ਪ੍ਰੈਸਰ ਟੋਟਰ ਵੀਰ ਆਏ ਹੋਏ ਨੇ ਸਾਰੇ ਆਪਣੇ ਜਿਹੜੇ ਅੰਮ੍ਰਿਤਸਰ ਦੇ ਨਿਵਾਸੀ ਉਹਨਾਂ ਨੂੰ ਬੇਨਤੀ ਕਰਨ ਚਾਹਾਂਗਾ ਕਿ ਕੋਈ ਵੀ ਤੁਸੀਂ ਸਰਵੈਂਟ ਰੱਖਦੇ ਹੋ ਉਹਦੀ ਸਰਵੈਂਟ ਵੈਰੀਫਿਕੇਸ਼ਨ ਕਰਾਓ ਜੇ ਤੁਸੀਂ ਕਿਰਾਏ ਦਾ ਰੱਖਦੇ ਹੋ ਉਹਦੀ ਟੈਨੈਂਟ ਵੈਰੀਫਿਕੇਸ਼ਨ ਕਰਾਓ ਜਿਸ ਤਰ੍ਹਾਂ ਡਰਾਈਵਰ ਰੱਖਦੇ ਹੋ ਉਹਨੂੰ ਜ਼ਰੂਰ ਜਿਹੜ ਉਹ ਬੰਦਾ ਕ੍ਰਿਮੀਨਲ ਤਾਂ ਨਹੀਂ ਹੈਗਾ ਜੇ ਉਹ ਕ੍ਰਿਮੀਨਲ ਹੈਗਾ ਤਾਂ ਉਹਨੂੰ ਜਿਹੜਾ ਹੈਗਾ ਉਹਦਾ ਪਤਾ ਕਰਕੇ ਕੰਸਰਨ ਜਿਹੜਾ ਐਸਐਚਓ ਹੈਗਾ ਉਹਨੂੰ ਦੱਸਿਆ ਜਾਏ ਸਾਡੇ ਸਾਂਝ ਕੇਂਦਰ ਦੇ ਵਿੱਚ ਜਿਹੜੀ ਪ੍ਰੋਪਰ ਜਿਹੜੀ ਦੀ ਹੈਗੀ ਇੱਕ ਉਹ ਵੈਰੀਫਿਕੇਸ਼ਨ ਦੀ ਉਹ ਲਿਸਟ ਹੈਗੀ ਆ ਤੁਸੀਂ ਉੱਥੋਂ ਜ਼ਰੂਰ ਇਹਦਾ ਫਾਇਦਾ ਲੈ ਕੇ ਆਪਣਾ ਜ਼ਰੂਰ ਮੇਰੇ ਹਿਸਾਬ ਨਾਲ ਹਰ ਬੰਦੇ ਨੂੰ ਜਿਹੜਾ ਵੀ ਬੰਦਾ ਜਿਹਦਾ ਨਹੀਂ ਉਹਨੂੰ ਨੋ ਪਤਾ ਹੈਗਾ ਉਹਦੀ ਜ਼ਰੂਰ ਟੈਨੈਂਟ ਵੈਰੀਫਿਕੇਸ਼ਨ ਜਿਹੜੀ ਸ਼ੋਰਟ ਵੈਰੀਫਿਕੇਸ਼ਨ ਚੱਲੀ ਆਈ ਹੈ ਔਰ ਸੈਕੰਡਲੀ ਇਹਦਾ ਕੋਈ ਵੀ ਆਪਣਾ ਸਰਵੰਟ ਨੂੰ ਰੱਖਣ ਤੇ ਸਰਵੰਟ ਵੈਰੀਫਿਕੇਸ਼ਨ ਬਹੁਤ ਜ਼ਰੂਰੀ ਹੈ ਸਬੰਧਿਤ ਸ਼ਖਸੀਅਤ ਜਿਸਲੇ ਵਾਰਦਾਤ ਹੋਈ ਕਹਿੰਦੇ ਨੇ ਨਹੀਂ ਉਸ ਤਾਂ ਨਹੀਂ ਸੀ ਸ਼ੱਕ ਪਰ ਸਾਡੀ ਇਨਵੈਸਟੀਗੇਸ਼ਨ ਦੌਰਾਨ ਸਾਨੂੰ ਇਹ ਪਤਾ ਲੱਗ ਗਿਆ ਕਿ ਉਹ ਉੱਥੇ ਮੌਜੂਦ ਰਿਹਾ ਵਾ ਪਹਿਲੇ ਉਹ ਜਦੋਂ ਵਾਰਦਾਤ ਤੋਂ ਬਾਅਦ ਹੀ ਇੱਥੇ ਦੇਖੋ ਚੋਰੀ ਚੋਰ ਦਾ ਹਮੇਸ਼ਾ ਇੱਕ ਹੁੰਦਾ ਕਿ ਜਦੋਂ ਕਿਤੇ ਵੀ ਕੋਈ ਕਰ ਕਰੇ ਵੀ ਕ੍ਰਾਈਮ ਕਰਦਾ ਉਸ ਤੋਂ ਬਾਅਦ ਉਹ ਚ ਹਿਊਮਨ ਟੇਟੈਂਸੀ ਹੈ ਕਿ ਉੱਥੇ ਕੀ ਹੋ ਰਿਹਾ ਸੋ ਉਹਦਾ ਪਲੈਨਿੰਗ ਉਸ ਹਿਸਾਬ ਨਾਲ ਅਗੇ ਉਹਦੀ ਪ੍ਰੈਪਰੇਸ਼ਨ ਕਰਨੀ ਹੁੰਦੀ ਹੈ ਮੈਂ ਬਚਣਾ ਕਿਤਾ ਕਿਵੇਂ ਹੈਗਾ ਸੋ ਨੈਚਰਲੀ ਇੱਕ ਹਿਊਮਨ ਇਨਸੀਡੈਂਟ ਹੈਗਾ ਕਿ ਜਦੋਂ ਉਹ ਕ੍ਰਾਈਮ ਕਰਦੇ ਉਸ ਤੋਂ ਬਾਅਦ ਚ ਉਹ ਤੇ ਕੀ ਹੋ ਰਿਹਾ ਉਸ ਨੂੰ ਜਾਣਨ ਦੇ ਲਈ ਉਕਸਿਕਤਾ ਤਾਂ ਜ਼ਰੂਰ ਹੁੰਦੀ ਆ ਉਸੇ ਉਕਸਿਕਤਾ ਜੋ ਵੀ ਉੱਤੇ ਫੈਮਿਲੀ ਬੈਕਗਰਾਉਂਡ ਕੀ ਹੈ ਸਰ ਜੀ ਕਿਹਨਾਂ ਜੀ ਐਡਮਿਟ ਪੜਿਆ ਸੀ ਇਹ ਪਿੰਡ ਦਾ ਰਹਿਣ ਵਾਲਾ ਹੈ ਜੀ ਪਾਸਟ ਵਿੱਚ ਨੇ ਕੀਤੀ ਹੋਈ ਹੈਗੀ ਐ ਤੇ ਡਰਾਈਵਰੀ ਕਰਦਾ ਸੀਗਾ ਤੇ ਹੁਣੇ ਡਰਾਈਵਰ ਲੱਗਣ ਕਰਕੇ ਤੇ ਜਿਹੜਾ ਹੈਗਾ ਆ ਉਹਦੇ ਵਿੱਚ ਇਹ ਸ਼ਾਦੀ ਸ਼ੂਦਾ ਸਰ ਨਹੀਂ ਹਾਂ ਜੀ ਸਰ ਨਹੀਂ ਪਤਾ ਲੱਗਦਾ ਕਿ ਕਿਵੇਂ ਕਰੈਕਡਾਉਨ ਕਿਵੇਂ ਪੁਲੀਪੁਲੀ ਕਿਵੇਂ ਬਹੁਤ ਗਿਆ ਉੱਤਰ ਕਿਉਂਕਿ ਦੇਖੋ ਇਹ ਤਾਂ ਰੇਲ ਦੇ ਵਿੱਚ ਆ ਦੇਖੋ ਇਹ ਚੀਜ਼ਾਂ ਜਿਹੜੀ ਅਸੀਂ ਜਿ ਕਿਹ ਨਾਲ ਹੋਇਆ ਸੀ ਲੋਕੀ ਕਹਿੰਦੇ ਸੀ ਚੋਰੀ ਹੋਈ ਹੈ ਜੀ ਬੜੀ ਵੱਡੀ ਇਹ ਕੋਈ ਇਹ ਚੀਜ਼ਾਂ ਸਹੀ ਤਾਂ ਨਹੀਂ ਸ਼ੇਅਰ ਕਰਾਂਗੇ ਫਿਰ ਅਗਲੀ ਵਾਰੀ ਹੋਰ ਤਰਕ ਹੋ ਜਾਣਗੇ ਉਸੇ ਹੀ ਕਰਨਗੇ ਇਹ ਵੀ ਚੀਜ਼ਾਂ ਸੀ ਨਹੀਂ ਤਾਂ ਨਹੀਂ ਹਜ ਤੱਕ ਨਹੀਂ ਹੈਗਾ थैंक यू ਜੀ